ਪੈਰਾਂ ਉੱਪਰ ਸੀਸ ਨਿਵਾਇਆ। ਰਾਣਾ ਰੰਕ ਬਰਾਬਰੀ ਪੈਰੀਂ ਪਵਣਾ ਜਗ ਵਰਤਾਇਆ। ਕਲਯੁਗ ਬਾਬੇ ਤਾਰਿਆ, ਸਤਿਨਾਮ ਪੜ੍ਹ ਮੰਤਰ ਸੁਣਾਇਆ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਆਨੰਦ ਗੁਣ ਨਿਧਾਨ ਗੁਰੂ ਗਰੀਬ ਨਵਾਜ, ਗਰੀਬ ਨਵਾਜ, ਗਰੀਬ ਨਵਾਜ। ਜੋ ਸਿਮਰੈ ਤਿਸ ਕੀ ਗਤ ਹੋਵੇ, ਜੋ ਸਿਮਰੈ ਤਿਸ ਕੀ ਗਤ ਹੋਵੇ।
ਜੋ ਸਿਮਰੈ ਤਿਸ ਕੀ ਗਤ ਹੋਵੈ, ਜੋ ਸਿਮਰੈ ਤਿਸ ਕੀ ਗਤ ਹੋਵੈ।
ਜੋ ਸਿਮਰੈ ਤਿਸ ਕੀ ਗਤ ਹੋਵੇ, ਜੋ ਸਿਮਰੈ ਤਿਸ ਕੀ ਗਤ ਹੋਵੇ।
ਜੋ ਸਿਮਰੈ ਤਿਸ ਕੀ ਗਤ ਹੋਵੈ, ਜੋ ਸਿਮਰੈ ਤਿਸ ਕੀ ਗਤ ਹੋਵੈ।
ਉਧਰੇ ਸਗਲੇ ਕੋਟਾ, ਉਧਰੇ ਸਗਲੇ ਕੋਟਾ, ਉਧਰੇ ਸਗਲੇ ਕੋਟਾ, ਉਧਰੇ ਸਗਲੇ ਕੋਟਾ। ਜੋ ਸਿਮਰੈ ਤਿਸ ਕੀ ਗਤ ਹੋਵੇ, ਜੋ ਸਿਮਰੈ ਤਿਸ ਕੀ ਗਤ ਹੋਵੇ।
ਜੋ ਸਿਮਰੈ ਤਿਸ ਕੀ ਗਤ ਹੋਵੈ, ਜੋ ਸਿਮਰੈ ਤਿਸ ਕੀ ਗਤ ਹੋਵੈ।
ਉਧਰੇ ਸਗਲੇ ਕੋਟਾ, ਉਧਰੇ ਸਗਲੇ ਕੋਟਾ।
ਉਧਰੇ ਸਗਲੇ ਕੋਟਾ, ਉਧਰੇ ਸਗਲੇ ਕੋਟਾ।
ਉਧਰੇ ਸਗਲੇ ਕੋਟਾ, ਉਧਰੇ ਸਗਲੇ ਕੋਟਾ।
ਉਧਰੇ ਸਗਲੇ ਕੋਟਾ,
ਉਧਰੇ।
ਜੋ ਸਿਮਰੈ ਤਿਸ ਕੀ ਗਤ ਹੋਵੈ।
ਹਰ ਹਰ ਨਾਮ ਸੰਤਨ ਕੀ ਓਟਾ।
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 ਜੋ ਸਿਮਰੇ ਤਿਸ ਕੀ ਗਤ ਹੋਵੇ।
ਜੋ ਸਿਮਰੈ ਤਿਸ ਕੀ ਗਤ ਹੋਵੇ।
ਜੋ ਸਿਮਰੈ ਤਿਸ ਕੀ ਗਤ ਹੋਵੇ।
ਜੋ ਸਿਮਰੈ ਤਿਸ ਕੀ ਗਤ ਹੋਵੇ।
ਉਧਰੇ ਸਗਲੇ ਕੋਟਾ।
ਉਧਰੇ ਸਗਲੇ ਕੋਟਾ।
ਜੋ ਸਿਮਰੈ ਤਿਸ ਕੀ ਗਤ ਹੋਵੇ। ਜੋ ਸਿਮਰੈ ਤਿਸ ਕੀ ਗਤ ਹੋਵੇ।
ਜੋ ਸਿਮਰੈ ਤਿਸ ਕੀ ਗਤ ਹੋਵੈ। ਜੋ ਸਿਮਰੈ ਤਿਸ ਕੀ ਗਤ ਹੋਵੈ।
ਗਰੀਬੀ ਗਦਾ ਹਮਾਰੀ, ਗਰੀਬੀ ਗਦਾ ਹਮਾਰੀ।
ਗਰੀਬੀ ਗਦਾ ਹਮਾਰੀ, ਗਰੀਬੀ ਗਦਾ ਹਮਾਰੀ।
ਖੰਨਾ ਸਗਲ ਰੇਨ ਛਾਰੀ, ਖੰਨਾ ਸਗਲ ਰੇਨ ਛਾਰੀ।
ਖੰਨਾ ਸਗਲ ਰੇਨ ਛਾਰੀ, ਖੰਨਾ ਰੇਨ ਸਗਲ ਛਾਰੀ।
ਇਸ ਆਗੇ ਕੋ ਨ ਟਿਕੇ ਵਿਕਾਰੀ, ਇਸ ਆਗੇ ਕੋ ਨ ਟਿਕੇ ਵਿਕਾਰੀ। ਇਸ
ਆਗੇ ਕੋ ਨ ਟਿਕੇ ਵਿਕਾਰੀ, ਆਗੇ ਕੋ ਨ ਟਿਕੇ ਵਿਕਾਰੀ।
ਗੁਰ ਪੂਰੇ ਇਹ ਗੱਲ ਸਾਰੀ, ਗੁਰ ਪੂਰੇ ਇਹ ਗੱਲ ਸਾਰੀ।
ਗੁਰ ਪੂਰੇ ਗੱਲ ਸਾਰੀ, ਗੁਰ ਪੂਰੇ
ਗੱਲ ਸਾਰੀ।
ਗੁਰ ਪੂਰੇ ਇਹ ਗੱਲ ਸਾਰੀ, ਗੁਰ ਪੂਰੇ ਇਹ ਗੱਲ ਸਾਰੀ। ਜੋ ਸਿਮਰੇ ਤਿਸ ਕੀ ਗਤ ਹੋਵੇ, ਜੋ ਸਿਮਰੇ ਤਿਸ ਕੀ ਗਤ ਹੋਵੇ।
ਜੋ ਸਿਮਰੇ ਤਿਸ ਕੀ ਗਤ ਹੋਵੈ, ਜੋ ਸਿਮਰੈ ਤਿਸ ਕੀ ਗਤ ਹੋਵੈ।
ਸੰਤ ਸੰਗ ਜਸ ਗਾਇਆ, ਸੰਤ ਸੰਗ ਜਸ ਗਾਇਆ।
ਸੰਤ ਸੰਗ ਜਸ ਗਾਇਆ, ਸੰਤ ਸੰਗ ਜਸ ਗਾਇਆ।
ਇਹ ਪੂਰਨ ਹਰ ਧਨ ਪਾਇਆ, ਇਹ ਪੂਰਨ ਹਰ ਧਨ ਪਾਇਆ।
ਇਹ ਪੂਰਨ ਹਰ ਧਨ ਪਾਇਆ,
ਇਹ ਪੂਰਨ ਹਰ
ਧਨ ਪਾਇਆ।
ਕਉ ਨਾਨਕ ਆਪ ਮਿਟਾਇਆ, ਕਉ ਨਾਨਕ ਆਪ ਮਿਟਾਇਆ। ਕਉ
ਨਾਨਕ ਆਪ ਮਿਟਾਇਆ,
ਕਉ ਨਾਨਕ
ਆਪ ਮਿਟਾਇਆ।
ਸਭ ਪਾਰ ਬ੍ਰਹਮ ਨਦਰੀ ਆਇਆ, ਸਭ ਪਾਰ ਬ੍ਰਹਮ ਨਦਰੀ ਆਇਆ। ਜੋ ਸਿਮਰੇ ਤਿਸ ਕੀ ਗਤ ਹੋਵੇ, ਜੋ ਸਿਮਰੇ ਤਿਸ ਕੀ ਗਤ ਹੋਵੇ।
ਜੋ ਸਿਮਰੈ ਤਿਸ ਕੀ ਗਤ ਹੋਵੈ, ਸਿਮਰੈ ਤਿਸ ਕੀ ਗਤ ਹੋਵੈ।
ਉਧਰੇ ਸਗਲੇ ਕੋਟਾ, ਉਧਰੇ ਸਗਲੇ ਕੋਟਾ।
ਉਧਰੇ ਸਗਲੇ ਕੋਟਾ, ਉਧਰੇ ਸਗਲੇ ਕੋਟਾ।
ਹਰ ਹਰ ਨਾਮ ਸੰਤਨ ਕੀ ਓਟਾ, ਹਰ ਹਰ ਨਾਮ ਸੰਤਨ ਕੀ ਓਟਾ।
ਹਰ ਹਰ ਨਾਮ ਸੰਤਨ ਕੀ ਓਟਾ, ਹਰ ਹਰ ਨਾਮ ਸੰਤਨ ਕੀ ਓਟਾ।
ਹਰ ਹਰ ਨਾਮ ਸੰਤਨ ਕੀ ਓਟਾ, ਹਰ ਹਰ ਨਾਮ ਸੰਤਨ ਕੀ ਓਟਾ। ਜੋ ਸਿਮਰੇ ਤਿਸ ਕੀ ਗਤ ਹੋਵੇ।
ਤਿਸ ਕੀ ਗਤ ਹੋਵੈ।
ਵਾਹਿਗੁਰੂ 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 ਵਾਹਿਗੁਰੂ। ਸਾਰੇ ਕਿਰਪਾ ਕਰੋ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਜੋ ਸਿਮਰੇ ਤਿਸ ਕੀ ਗਤ ਹੋਵੇ, ਜੋ ਸਿਮਰੇ ਤਿਸ ਕੀ ਗਤ ਹੋਵੇ।
ਸਿਮਰੈ ਤਿਸ ਕੀ ਗਤ ਹੋਵੈ।
ਜੋ ਸਿਮਰੇ ਤਿਸ ਕੀ ਗਤ ਹੋਵੇ। ਸਾਰੀ ਪੜ੍ਹਿਓ ਨਾਲ, ਤੁਹਾਡੀ ਵੀ ਗਤ ਹੋਯੂ। ਸਿਮਰਾਂਗੇ ਤੇ ਜ਼ਰੂਰ ਗਤ ਹੋਊਗੀ। ਆ ਸਿਮਰਨ ਦਾ ਹੀ ਤਾਂ ਸਮਾਂ ਮਿਲਿਆ ਹੈ। ਜੋ ਸਿਮਰੇ ਤਿਸ ਕੀ ਗਤ ਹੋਵੇ।
ਜੋ ਸਿਮਰੈ ਤਿਸ ਕੀ ਗਤ ਹੋਵੈ।
ਜੋ ਸਿਮਰੇ ਤਿਸ ਕੀ ਗਤ ਹੋਵੇ।
ਜੋ ਸਿਮਰੈ ਤਿਸ ਕੀ ਗਤ ਹੋਵੈ।
ਉਧਰੇ ਸਗਲੇ ਕੋਟਾ।
ਉਧਰੇ ਸਗਲੇ
ਕੋਟਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰ ਨਾਲ ਆਖੋ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ।
ਧੰਨ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਗੁਰੂ ਗ੍ਰੰਥ ਸਾਹਿਬ ਜੀ।
ਤੂੰ ਹੀ ਨਿਰੰਕਾਰ।
ਤੂੰ ਹੀ ਨਿਰੰਕਾਰ।
ਆਓ, ਵੱਡੇ ਭਾਗ ਨੇ ਗੁਰੂ ਕੀਆਂ ਸੰਗਤਾਂ ਦੇ, ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਅਵਤਾਰ ਦਿਹਾੜੇ ਨੂੰ ਮਨਾ ਰਹੇ। 1469 ਈਸਵੀ ਵਿੱਚ ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਵਿਖੇ ਪਿਤਾ ਮਹਿਤਾ ਕਾਲੂ, ਧੰਨ ਮਾਤਾ ਤ੍ਰਿਪਤਾ ਜੀ, ਜਿਨ੍ਹਾਂ ਦੇ ਗ੍ਰਹਿ ਵਿਖੇ ਮੇਰੇ ਪਿਆਰੇ ਸਤਿਗੁਰੂ ਜੀ ਨੇ ਅਵਤਾਰ ਧਾਰਿਆ। ਧੰਨ ਗੁਰੂ ਨਾਨਕ ਸਾਹਿਬ ਜੀ ਪ੍ਰਗਟ ਹੋਏ। ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਜਿਵੇਂ ਸੂਰਜ ਨਿਕਲਦਾ, ਭਾਈ ਸਾਹਿਬ ਕਹਿੰਦੇ ਜਿਵੇਂ ਸੂਰਜ ਨਿਕਲਦਾ ਹੈ ਨਾ, ਤੇ ਸੂਰਜ ਨਿਕਲਣ ਨਾਲ ਸਾਰੇ ਜਿਹੜਾ ਹਨੇਰਾ ਹੈ ਦੂਰ ਹੋ ਜਾਂਦਾ ਹੈ, ਤਾਰੇ ਜਿਹੜੇ ਛਪ ਜਾਂਦੇ ਨੇ। ਗੁਰੂ ਨਾਨਕ ਸਾਹਿਬ ਇਉਂ ਪ੍ਰਗਟ ਹੋਏ ਸੂਰਜ ਵਾਂਗੂ। ਜਿਹੜੇ ਲੋਭੀ ਸਨ, ਪਖੰਡੀ ਸਨ, ਡਾਕੂ ਚੋਰ ਸਨ, ਜਦੋਂ ਮੇਰੇ ਬਾਬਾ ਜੀ ਦੇ ਦਰਸ਼ਨ ਹੋਏ, ਉਹ ਸਾਰੇ ਤਰ ਗਏ, ਸਿੱਧੇ ਰਸਤੇ ਪੈ ਗਏ। ਉਹ ਗੁਰਮਤਿ ਦੇ ਮਾਰਗ ਤੇ ਚੱਲ ਪਏ, ਉਹ ਤਰ ਗਏ। ਮੇਰੇ ਬਾਬੇ ਜੀ ਦੇ ਦਰਸ਼ਨਾਂ ਵਿੱਚ ਹੀ ਇੰਨੀ ਤਾਕਤ ਸੀ। ਸਾਧ ਸੰਗਤ, ਸਤਿਗੁਰੂ ਜੀ ਦੇ ਜੋ ਵੀ ਦਰਸ਼ਨ ਕਰਦਾ ਸੀ ਨਾ, ਉਹਦਾ ਮਨ ਬਦਲ ਜਾਂਦਾ ਸੀ। ਉਹਦਾ ਮਨ ਭਾਵੇਂ ਪੱਥਰ ਦਿਲ ਕਿਉਂ ਨਹੀਂ, ਪਿਘਲ ਜਾਂਦਾ ਸੀ। ਮੇਰੇ ਬਾਬਾ ਜੀ ਦੇ ਦਰਸ਼ਨ ਕਰਕੇ ਸਾਧ ਸੰਗਤ ਜਿਹੜੇ ਚੋਰ ਸੀ ਸਾਧੂ ਬਣ ਗਏ, ਠੱਗ ਸਾਧੂ ਬਣ ਗਏ। ਮੇਰੇ ਬਾਬਾ ਜੀ ਦੇ ਦਰਸ਼ਨ ਕਰਕੇ ਪੱਥਰ ਵਰਗੇ ਸਾਧ ਸੰਗਤ ਸਤਿਗੁਰੂ ਜੀ ਨੇ ਪੰਜਾ ਲਾ ਕੇ ਪੱਥਰ ਨੂੰ ਰਹਿੰਦੀ ਦੁਨੀਆ ਤੱਕ ਮੱਥਾ ਟਿਕਾ ਦਿੱਤਾ। ਸਾਧ ਸੰਗਤ, ਆਓ ਵੱਡੇ ਭਾਗ ਸਤਿਗੁਰੂ ਨਾਨਕ ਜੀ ਦਾ ਤੁਸੀਂ ਅਵਤਾਰ ਦਿਹਾੜਾ ਮਨਾ ਰਹੇ ਹੋ। ਸਤਿਗੁਰੂ ਜੀ ਨੇ ਸਾਨੂੰ ਹਰ ਤਰ੍ਹਾਂ ਨਾਲ ਤਾਰਿਆ। ਜਿੱਥੇ ਗਿਆਨ ਦਿੱਤਾ, ਉੱਥੇ ਗਿਆਨ ਦੇ ਕੇ ਤਾਰਿਆ। ਜਿੱਥੇ ਸਤਨਾਮ ਦਾ ਵਾਜਾ ਦਿੱਤਾ, ਉੱਥੇ ਸਤਨਾਮ ਦਾ ਵਾਜਾ ਦੇ ਕੇ ਤਾਰਿਆ। ਜਿੱਥੇ ਦਰਸ਼ਨ ਦੇ ਕੇ ਤਾਰਨਾ ਸੀ, ਉੱਥੇ ਦਰਸ਼ਨ ਦੇ ਕੇ ਤਾਰਿਆ। ਜਿੱਥੇ ਪੰਜਾ ਸਾਹਿਬ ਲਾ ਕੇ, ਪੰਜਾ ਲਾ ਕੇ, ਪੰਜਾ ਸਾਹਿਬ ਬਣਾ ਕੇ ਪੱਥਰ ਨੂੰ ਤਾਰਨਾ ਸੀ, ਉੱਥੇ ਪੰਜਾ ਲਾ ਕੇ ਤਾਰਿਆ। ਪੱਥਰ ਨੂੰ ਥੋੜ੍ਹਾ ਕੁ ਉਪਦੇਸ਼ ਦਿੱਤਾ ਮੇਰੇ ਬਾਬਾ ਜੀ ਨੇ, ਵਲੀ ਕੰਧਾਰੀ ਨੂੰ ਉਪਦੇਸ਼ ਦਿੱਤਾ। ਜਿੱਥੇ ਉਪਦੇਸ਼ ਦੀ ਲੋੜ ਸੀ, ਉੱਥੇ ਉਪਦੇਸ਼ ਦਿੱਤਾ। ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਇੱਕ ਐਸੇ ਨਗਰ 'ਚ ਬੈਠੇ, ਸਿਆਲਕੋਟ ਲਾਹੌਰ ਦੇ ਵਿੱਚ। ਸਾਧ ਸੰਗਤ, ਮੇਰੇ ਪਿਆਰੇ ਸਤਿਗੁਰੂ ਉੱਥੇ ਬੈਠੇ, ਸੱਚੇ ਪਾਤਸ਼ਾਹ ਗਰੀਬ ਨਵਾਜ। ਧੰਨ ਗੁਰੂ ਨਾਨਕ ਸਾਹਿਬ ਮਰਦਾਨੇ ਨੂੰ ਕਹਿੰਦੇ, ਮਰਦਾਨਿਆ, ਜਾ ਆ ਸ਼ਹਿਰ ਦੇ ਵਿੱਚੋਂ ਨਾ ਸੱਚ ਤੇ ਝੂਠ ਖਰੀਦ ਲਿਆ। ਸੱਚ ਤੇ ਝੂਠ। ਟਕਾ ਦਿੱਤਾ ਮੇਰੇ ਸਤਿਗੁਰਾਂ ਨੇ, ਕਹਿੰਦੇ ਜਾ ਸੱਚ ਤੇ ਝੂਠ ਖਰੀਦ ਲਿਆ। ਜਦੋਂ ਮਰਦਾਨਾ ਗਿਆ ਬਾਜ਼ਾਰ ਦੇ ਵਿੱਚ ਤੇ ਸਾਧ ਜਿਹੜੀ ਦੁਕਾਨ ਤੇ ਵੜਦਾ, 1 ਟਕੇ ਦਾ ਸੱਚ ਤੇ ਝੂਠ ਦੇ ਦਿਓ, ਉਹ ਦੁਕਾਨਦਾਰ ਵੀ ਹੱਸ ਪੈਂਦਾ। ਉਹ ਕਹਿੰਦਾ ਵੀ ਇਹ ਵਿਚਾਰਾ ਦੀਵਾਨਾ ਹੈ, ਦੀਵਾਨਾ ਬੰਦਾ, ਝੱਲਾ ਹੈ, ਪਾਗਲ ਕਹੇ, ਪਾਗਲ ਵੀ ਕਿਹਾ ਤਾਂ ਕਈਆਂ ਨੇ ਵੀ ਇਹਦਾ ਦਿਮਾਗ ਵਿੱਚ ਫਿਰਿਆ ਹੋਇਆ, ਵੀ ਸੱਚ ਝੂਠ ਵੀ ਕੋਈ ਮਿਲਦਾ। ਸਾਧ ਸੰਗਤ, ਵਿਚਾਰਾ ਮਰਦਾਨਾ ਬੜੀਆਂ ਦੁਕਾਨਾਂ ਤੇ ਘੁੰਮਿਆ ਤੇ ਸਾਧ ਸੰਗਤ ਭੌਂਦਾ ਭੌਂਦਾ ਮੇਰਾ ਪਿਆਰਾ ਸਤਿਗੁਰੂ ਨਾਨਕ ਜੀ ਦਾ ਰਬਾਬੀਆ ਭਾਈ ਮਰਦਾਨਾ ਇੱਕ ਐਸੀ ਦੁਕਾਨ ਤੇ ਪਹੁੰਚਿਆ, ਮੂਲੇ ਖੱਤਰੀ ਦੀ। ਆਪਾਂ ਇਤਿਹਾਸ ਤੋਂ ਸਾਰੇ ਜਾਣੂ ਹਾਂ, ਪਰ ਇਤਿਹਾਸ ਆਪਾਂ ਸੁਣ ਵੀ ਲੈਂਦੇ, ਪੜ੍ਹ ਵੀ ਲੈਂਦੇ, ਪਰ ਅਮਲ ਕੋਈ ਨਹੀਂ ਕਰਦੇ। ਇਸ ਕਰਕੇ ਤਾਂ ਇਤਿਹਾਸ ਦੁਬਾਰਾ ਸੁਣਾਇਆ ਜਾਂਦਾ। ਹੋ ਸਕਦਾ ਸਤਿਗੁਰੂ ਨਾਨਕ ਸੱਚੇ ਪਾਤਸ਼ਾਹ ਕਿਸੇ ਨਾ ਕਿਸੇ ਤੇ ਜ਼ਰੂਰ ਕਿਰਪਾ ਕਰ ਦੇਣ, ਇਤਿਹਾਸ ਸੁਣ ਕੇ ਮਨ ਬਦਲ ਜਾਏ, ਸਮਝ ਆ ਜਾਏ ਸਾਨੂੰ ਅਸੀਂ ਕੀ ਕਰ ਰਹੇ ਹਾਂ। ਅਸੀਂ ਪੱਕੇ ਡੇਰੇ ਜਮਾ ਕੇ ਬੈਠੇ ਹੋਏ ਹਾਂ ਇੱਥੇ।
ਤੇ ਸਾਧ ਸੰਗਤ, ਇੱਕ ਮੂਲਾ ਖੱਤਰੀ, ਉਹਨੇ ਵੇਖਿਆ ਟਕਾ, ਟਕੇ ਦੀ ਕੀਮਤ ਬੜੀ ਸੀ। ਕਹਿੰਦੇ ਤਾਂ ਦੀਵਾਨਾ ਬੰਦਾ ਹੈ ਇਹ, ਇਹਨੂੰ ਤਾਂ ਲੁੱਟਣਾ ਹੀ ਬੜਾ ਸੌਖਾ ਹੈ। ਸਾਧ ਸੰਗਤ, ਉਹਨੂੰ ਆਵਾਜ਼ ਮਾਰੀ ਭਾਈ ਮਰਦਾਨੇ ਨੂੰ। ਸੱਸ ਆਖਿਆ, ਆ ਤੈਨੂੰ ਮੈਂ ਸੱਚ ਤੇ ਝੂਠ ਦਿਆਂ। ਮਰਦਾਨਾ ਕਹਿੰਦਾ, ਸ਼ੁਕਰ ਹੈ ਕੋਈ ਤਾਂ ਮਿਲਿਆ। ਟਕਾ ਵੇਖਿਆ, ਖੋਟਾ ਤਾਂ ਨਹੀਂ। ਟਕਾ ਗੱਲੇ 'ਚ ਪਾ ਲਿਆ। ਇੱਕ ਕਾਗਜ਼ ਤੇ ਲਿਖਤਾ, ਮਰਨਾ ਸੱਚ ਜਿਉਣਾ ਝੂਠ। ਇਹ ਤਾਂ ਸਾਰਿਆਂ ਨੂੰ ਹੀ ਪਤਾ, ਮਰਨਾ ਸੱਚ, ਇੱਕ ਦਿਨ ਮਰਨਾ ਹੈ। ਮਰਨਾ ਸੱਚ, ਜਿਉਣਾ ਝੂਠ ਹੈ, ਸਾਰਿਆਂ ਨੂੰ ਪਤਾ ਹੈ। ਪਰ ਜੇ ਕੋਈ ਕਹਿ ਦੇਵੇ ਕੱਲ੍ਹ ਨੂੰ ਤੇਰੀ ਮੌਤ ਹੋ ਜਾਣੀ, ਕੋਈ ਰੱਬ ਦਾ ਪਿਆਰਾ ਕਹਿ ਦੇਵੇ ਵੀ ਤੇਰੀ ਮੌਤ ਹੋ ਜਾਣੀ, ਜਿਹਦੇ ਤੈਨੂੰ ਫਿਰ ਪੁੱਛੋ ਵੀ ਜਿਉਣਾ ਚੰਗਾ ਲੱਗੂਗਾ ਤੈਨੂੰ? ਸਾਧ ਸੰਗਤ, ਊਂ ਤਾਂ ਪਤਾ ਹੀ ਹੈ ਸਾਰਿਆਂ ਨੇ ਇੱਕ ਦਿਨ ਜਾਣਾ ਹੈ, ਮਰਨਾ ਸੱਚ ਹੈ, ਜਿਉਣਾ ਝੂਠ ਹੈ। ਫਿਰ ਵੀ ਅਸੀਂ ਹੇਰਾ ਫੇਰੀਆਂ ਤਾਂ ਕਰਦੇ ਹਾਂ, ਕਿਸੇ ਨਾ ਕਿਸੇ ਦਾ ਦਿਲ ਵੀ ਦੁਖਾ ਦਿੰਦੇ, ਈਰਖਾ ਵੀ ਕਰਦੇ, ਨਿੰਦਿਆ ਵੀ ਕਰਦੇ, ਪਤਾ ਵੀ ਹਿਸਾਬ ਵੀ ਹੋਣਾ ਹੈ। ਜਿੰਨਾ ਅਸੀਂ ਸਿਮਰਾਂਗੇ, ਜੇ ਈਰਖਾ ਕਰ ਲਈ, ਸਾਰਾ ਬੇਅਰਥ ਚਲਿਆ ਜਾਣਾ। ਜਿੰਨਾ ਅਸੀਂ ਸੇਵਾ ਕਰਾਂਗੇ, ਜੇ ਕਿਸੇ ਦੀ ਨਿੰਦਿਆ ਕਰਤੀ, ਬੇਅਰਥ ਚਲਿਆ ਜਾਣਾ। ਪਤਾ ਵੀ ਇਹ ਸਾਰਾ, ਫਿਰ ਵੀ ਹੋਈ ਜਾਂਦਾ ਹੈ। ਸਾਧ ਸੰਗਤ, ਐਵੇਂ ਮੂਲੇ ਖੱਤਰੀ ਨੂੰ ਪਤਾ ਸੀ, ਉਹਨੇ ਲਿਖਤਾ ਮਰਨਾ ਸੱਚ ਜਿਉਣਾ ਝੂਠ, ਟਕੇ ਦੀ ਕੀਮਤ ਬੜੀ ਸੀ। ਬਾਬਾ ਜੀ ਕੋਲੇ ਆ ਗਿਆ। ਸੱਚੇ ਪਾਤਸ਼ਾਹ, ਆਹ ਦੇਖੋ ਮੈਂ ਲੈ ਕੇ ਆਇਆ ਸੱਚ ਤੇ ਝੂਠ। ਜਦੋਂ ਮੇਰੇ ਬਾਬਾ ਜੀ ਨੇ ਦੇਖਿਆ ਮਰਨਾ ਸੱਚ ਜਿਉਣਾ, ਸਤਿਗੁਰੂ ਅੰਤਰਜਾਮੀ, ਸਤਿਗੁਰ ਤਾਂ ਅੰਤਰਜਾਮੀ ਨੇ ਨਾ, ਜਾਣਦੇ ਨੇ। ਸਾਧ ਸੰਗਤ, ਸਾਰਿਆਂ ਦੀ ਭਾਵਨਾ ਨੂੰ ਜਾਣਦੇ ਨੇ, ਸਾਰਿਆਂ ਦੇ ਪਿਆਰ ਨੂੰ ਜਾਣਦੇ ਨੇ, ਸਾਰਿਆਂ ਦੇ ਕਰਮ ਨੂੰ ਜਾਣਦੇ ਨੇ, ਸਾਰਿਆਂ ਦੀ ਸੋਚ ਨੂੰ ਜਾਣਦੇ ਵੀ ਸੋਚ ਵਿੱਚ ਕੀ ਚੱਲ ਰਿਹਾ ਹੈ। ਸਭ ਕੁਝ ਜਾਣਦਾ ਮੇਰਾ ਪਿਆਰ। ਜਿਹਨੇ ਤੈਨੂੰ ਸਵਾਸ ਦੇ ਕੇ ਜਿੰਦਾ ਰੱਖਿਆ, ਜਿਹਨੇ ਤੈਨੂੰ ਨੇਤਰਾਂ ਦੀ ਜੋਤ ਦੇ ਕੇ ਤੈਨੂੰ ਸੰਸਾਰ ਦਿਖਾਇਆ, ਜਿਹਨੇ ਦਿਲ ਦੀ ਧੜਕਣ ਚਲਾਈ, ਤੇਰਾ ਤੈਨੂੰ ਬਲੱਡ ਦੇ ਕੇ, ਕੀ ਉਹ ਜਾਣਦਾ ਨਹੀਂ? ਜਿਹੜਾ 24 ਘੰਟੇ ਤੇਰੇ ਨਾਲ, ਉਹੀ ਤਾਂ ਗੁਰੂ ਹੈ, ਉਹੀ ਤਾਂ ਰੱਬ ਹੈ, ਉਹੀ ਤਾਂ ਬ੍ਰਹਮ ਹੈ, ਜਿਹਨੂੰ ਅਸੀਂ ਪਛਾਣਦੇ ਹੀ ਕੋਈ ਨਹੀਂ। ਅਸੀਂ ਕਹਿੰਦੇ ਅਸੀਂ ਹਾਂ, ਮੇਰਾ ਸਰੀਰ ਆ, ਇਹ ਰੱਬ ਦਾ ਥੋੜ੍ਹਾ ਹੈ। ਸਾਧ ਸੰਗਤ, ਅਸੀਂ ਆਪਣਾ ਡੇਰਾ ਜਮਾ ਕੇ ਬੈਠੇ ਹਾਂ, ਪਰ ਹੈ ਝੂਠ। ਸਰੀਰ ਝੂਠ ਹੈ, ਪਰ ਸਰੀਰ ਨੂੰ ਸਾਜਣ ਵਾਲਾ ਸੱਚ ਹੈ, ਸਰੀਰ ਨੂੰ ਚਲਾਉਣ ਵਾਲਾ ਸੱਚ ਹੈ, ਜਿਹੜਾ ਆਪਣੇ ਨਾਲ ਹੀ ਰਹਿੰਦਾ, ਸਰੀਰ ਦੇ ਅੰਦਰ ਰਹਿੰਦਾ। ਇਹਨੇ ਬਿਨਸ ਜਾਣਾ, ਉਹਨੇ ਬਿਨਸਣਾ ਨਹੀਂ। ਸਾਧ ਸੰਗਤ, ਜੇ ਉਹਦੇ ਨਾਲ ਜੁੜ ਕੇ ਜਿਉਂਦੇ ਜੀ ਤੇ ਬੇੜਾ ਪਾਰ ਹੈ, ਜੇ ਝੂਠ ਨਾਲ ਹੀ ਜੁੜੇ ਰਹੇ ਤੇ ਫਿਰ ਦੁਬਾਰ ਦੁਬਾਰ ਜਨਮ ਹੋਈ ਜਾਣਾ। ਗੱਲ ਹੀ ਨਹੀਂ ਹੋਈ, ਸਮਝਣ ਦੀ ਗੱਲ। ਸਾਧ ਸੰਗਤ, ਮੇਰੇ ਬਾਬਾ ਜੀ ਕਹਿੰਦੇ, ਜਾ ਬੁਲਾ ਕੇ ਲਿਆ। ਮੂਲੇ ਨੂੰ ਬੁਲਾਇਆ। ਮੂਲੇ ਨੇ ਸੋਚਿਆ ਵੀ ਜਿਹਦੇ ਇੱਕ ਸੇਵਕ ਕੋਲੋਂ ਟਕਾ ਮਿਲ ਗਿਆ ਤੇ ਉਹਦੇ ਕੋਲ ਤਾਂ ਮਾਲ ਬਹੁਤ ਹੋਊ। ਸਾਧ ਸੰਗਤ, ਮੂਲਾ ਨਾਲ ਆ ਗਿਆ। ਪਰ ਜਦੋਂ ਮੇਰੇ ਸਤਿਗੁਰਾਂ ਜੀ ਦੇ ਦਰਸ਼ਨ ਕੀਤੇ, ਸਤਿਗੁਰਾਂ ਦੇ ਪ੍ਰਤਾਪ ਬੜਾ ਸੀ।
ਚਿਹਰੇ ਦਾ ਪ੍ਰਤਾਪ ਬੜਾ ਸੀ, ਨੂਰਾਨੀ ਚਿਹਰਾ ਸੀ ਨਾ ਮੇਰੇ ਪਿਆਰੇ ਦਾ, ਸ਼ਬਦ ਦਾ ਚਿਹਰਾ ਸੀ ਨਾ, ਨਾਮ ਦਾ ਚਿਹਰਾ ਸੀ। ਆਪਾਂ ਕਹਿੰਦੇ ਨਾ ਮੂਰਤ ਨਹੀਂ ਉਹਦੀ, ਮੂਰਤ ਹੈ, ਉਹਦੀ ਨਾਮ ਦੀ ਮੂਰਤ ਹੈ। ਗੁਰੂ ਨਾਨਕ ਮੂਰਤ ਲੈ ਕੇ ਤਾਂ ਆਇਆ ਸੱਚੇ ਪਾਤਸ਼ਾਹ। ਇਹ ਸ਼ਬਦ ਸਰੂਪ ਮੂਰਤ ਹੈ। ਸਾਧ ਸੰਗਤ, ਜਿਸ ਟਾਈਮ ਤੇ ਮੂਲੇ ਨੇ ਮੱਥਾ ਟੇਕਿਆ, ਸਤਿਗੁਰੂ ਕਹਿੰਦੇ ਤੂੰ ਮੱਥਾ ਟੇਕਿਆ? ਹਾਂ ਪਾਤਸ਼ਾਹ ਇਹ ਮੈਂ ਲਿਖਿਆ। ਮੇਰੇ ਬਾਬਾ ਜੀ ਕਹਿੰਦੇ ਤੈਨੂੰ ਪਤਾ ਮਰਨਾ? ਹਾਂ ਪਾਤਸ਼ਾਹ ਮਰਨਾ। ਸਤਿਗੁਰੂ ਕਹਿੰਦੇ ਤੈਨੂੰ ਇਹ ਪਤਾ ਕਦੋਂ ਮਰਨਾ? ਕਹਿਣ ਲੱਗਾ ਜੀ ਮੈਨੂੰ ਇਹਦਾ ਨਹੀਂ ਪਤਾ ਕਦੋਂ ਮਰਨਾ, ਫਿਰ ਵੀ ਅੰਦਾਜ਼ਾ ਲਾ ਕੇ ਦੱਸ। ਮੇਰੇ ਸਤਿਗੁਰੂ ਕਹਿੰਦੇ ਕਦੋਂ ਮਰਨਾ ਤੂੰ? ਕਹਿਣ ਲੱਗਾ ਪਾਤਸ਼ਾਹ ਹਾਲੇ ਤਾਂ ਮੇਰਾ ਹੁਣੇ ਵਿਆਹ ਹੋਇਆ ਤੇ ਮੈਂ ਹਾਲੇ ਥੋੜ੍ਹਾ ਮਰਨਾ, ਤੇ ਰਿਸ਼ਟ ਪੁਸ਼ਟ ਮੈਨੂੰ ਕੋਈ ਰੋਗ ਵੀ ਨਹੀਂ ਹੈ, ਤੇ ਸੱਚੇ ਪਾਤਸ਼ਾਹ ਕੋਈ 60-70 ਸਾਲ ਤਾਂ ਜੀਵਾਂਗਾ ਹੀ। ਮੁੱਲ ਤੈਨੂੰ 60-70 ਸਾਲ ਜੀਵਾਂਗਾ। ਮੇਰੇ ਬਾਬਾ ਜੀ ਕਹਿੰਦੇ ਮਰਦਾਨਿਆ ਤੈਨੂੰ ਪਤਾ ਤੇਰੀ ਮੌਤ ਕਦੋਂ ਹੋਣੀ, ਮੌਤ ਕਦੋਂ ਹੋਣੀ? ਮਰਦਾਨਾ ਕਹਿੰਦਾ ਪਾਤਸ਼ਾਹ ਅੱਜ ਦਾ ਪਤਾ, ਕੱਲ੍ਹ ਦਾ ਨਹੀਂ ਪਤਾ। ਭਾਈ ਬਾਲਿਆ ਤੈਨੂੰ? ਕਹਿਣ ਲੱਗਾ ਪਾਤਸ਼ਾਹ ਇੱਕ ਘੜੀ ਦਾ ਪਤਾ, ਦੂਜੀ ਘੜੀ ਦਾ ਨਹੀਂ ਪਤਾ। ਸੱਚੇ ਪਾਤਸ਼ਾਹ ਕਹਿੰਦੇ ਤੁਸੀਂ ਸਾਰੀ ਮੌਤ ਨੂੰ ਬਹੁਤ ਦੂਰ ਜਾਂਦੇ, ਮੌਤ ਤਾਂ ਬਹੁਤ ਨੇੜੇ। ਮੂਲਿਆ ਮੌਤ ਤਾਂ ਬਹੁਤ ਨੇੜੇ, ਮਰਦਾਨਿਆ ਮੌਤ ਤਾਂ ਬਹੁਤ ਨੇੜੇ। ਕਹਿੰਦੇ ਪਾਤਸ਼ਾਹ ਤੁਸੀਂ ਕਿਰਪਾ ਕਰ ਦਿਓ। ਕਹਿੰਦੇ ਕਿੰਨੀ ਕੁ ਨੇੜੇ? ਕਹਿੰਦੇ ਇੰਨੀ ਨੇੜੇ ਕਿ ਇੱਕ ਸਾਹ ਆ ਗਿਆ, ਦੂਜੇ ਸਾਹ ਦਾ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ। ਹੁਣ ਜੇ ਕੋਈ ਕਹਿ ਦੇਵੇ ਆਪਾਂ ਨੂੰ ਫਿਰ ਚੰਗਾ ਲੱਗੂਗਾ? ਨਿੰਦਿਆ ਕਰਨੀ ਕਿਸੇ ਦੀ ਚੰਗੀ ਲੱਗੂਗੀ? ਈਰਖਾ ਕਰਨੀ ਕਿਸੇ ਨਾਲ ਚੰਗੀ ਲੱਗੂਗੀ? ਸਾਧ ਸੰਗਤ ਨਹੀਂ ਨਾ ਚੰਗੀ ਲੱਗੂ। ਜੇ ਆਪਾਂ ਨੂੰ ਪਤਾ ਲੱਗ ਜੇ ਵੀ ਆਪਾਂ ਇੱਕ ਸਵਾਸ ਦੇ ਹੀ ਆਦਮੀ ਆ, ਦੂਜਾ ਸਾਹ ਬਾਬੇ ਨੇ ਪਤਾ ਨਹੀਂ ਕਦੋਂ ਖਿੱਚ ਲੈਣਾ, ਤੇ ਫਿਰ ਕਰੋੜਾਂ ਦੇ ਕਰੋੜਾਂ ਰੁਪਈਏ ਧਰੇ ਧਰਾਏ ਰਹਿ ਜਾਣੇ। ਵੇਖੋ ਕਰੋਨਾ ਦੇ ਵਿੱਚ ਜਿੱਥੇ ਸਾਧ ਸੰਗਤ ਲੋਕਾਂ ਦੀਆਂ ਮੌਤਾਂ ਹੋਈਆਂ, ਉਹਨਾਂ ਪੈਸੇ ਬਾਹਰ ਖਿਲਾਰ ਤੇ, ਕਹਿੰਦੇ ਪੈਸੇ ਲੈ ਲਓ ਬਚਾ ਲਓ ਸਾਨੂੰ। ਉਵੇਂ ਪੈਸੇ ਰੁਲਦੇ ਰਹੇ, ਕੋਈ ਬਚਾ ਨਹੀਂ ਸਕਿਆ, ਕਿਸੇ ਨੇ ਹੱਥ ਹੀ ਨਹੀਂ ਲਾਇਆ ਪੈਸਿਆਂ ਨੂੰ। ਕਰੋਨਾ ਵਾਲੇ ਹੱਥ ਲੱਗੇ ਸੀ। ਸਾਧ ਜੀਵ ਨੂੰ ਸਮਝਣਾ ਚਾਹੀਦਾ ਹੈ, ਬਾਣੀ ਪੜ੍ਹ ਕੇ ਗੁਰੂ ਨਾਲ ਜੁੜ ਕੇ ਇਹ ਵੈਰ ਵਿਰੋਧ ਮਿਟਾ ਦੇਣੇ ਚਾਹੀਦੇ ਨੇ। ਜੇ ਨਾ ਮਿਟੇ ਤੇ ਫਿਰ ਸਾਧ ਸੰਗਤ ਫਿਰ ਜਨਮ ਦੇ ਗੇੜ 'ਚ ਤੇ ਫਿਰ ਪਏ ਰਵਾਂਗੇ, ਜੰਮਣਾ ਮਰਨਾ ਫਿਰ ਉਵੇਂ ਬਣਿਆ ਰਹਿਣਾ। ਤੇ ਜੇ ਗੁਰੂ ਦਾ ਜਸ ਕਰਕੇ, ਗੁਰੂ ਨਾਲ ਪ੍ਰੇਮ ਕਰਕੇ ਗੁਰੂ ਦੀ ਗੱਲ ਨੂੰ ਮੰਨ ਲਈਏ ਤੇ ਆਪਣਾ ਉਧਾਰ ਹੋ ਜਾਏਗਾ। ਸੱਚੇ ਪਾਤਸ਼ਾਹ ਨੇ ਆਖਿਆ ਮੂਲਿਆ ਮਰਨਾ ਤਾਂ ਬਹੁਤ ਨੇੜੇ ਹੈ। ਸੱਚੇ ਪਾਤਸ਼ਾਹ ਕਹਿੰਦੇ ਫਿਰ ਹੁਣ ਸਮਝ ਆ ਗਈ ਤੈਨੂੰ? ਮੂਲਾ ਕਹਿੰਦਾ ਹਾਂ ਪਾਤਸ਼ਾਹ ਆ ਗਈ, ਮੈਨੂੰ ਪਤਾ ਲੱਗਿਆ ਵੀ ਮੋਹਲਤ ਨਹੀਂ ਹੈ। ਫਿਰ ਸਤਿਗੁਰੂ ਕਹਿੰਦੇ ਵੀ ਆਜਾ ਸਾਡੇ ਨਾਲ, ਸਿੱਖੀ ਕਮਾ ਲਾ, ਕਮਾ ਲਾ, ਇਸ ਜਨਮ ਦਾ ਲਾਹਾ ਲੈ ਲੈ, ਆਜਾ ਸਾਡੇ ਨਾਲ। ਸੱਚੇ ਪਾਤਸ਼ਾਹ ਸੱਚ ਬਚਨ, ਮੈਂ ਤੁਹਾਡੇ ਨਾਲ ਹੀ ਚੱਲਦਾ, ਮੈਨੂੰ ਪਤਾ ਲੱਗ ਗਿਆ ਮਰ ਜਾਣਾ। ਸੱਚੇ ਪਾਤਸ਼ਾਹ ਤੁਹਾਡੇ ਨਾਲ ਰਵਾਂਗਾ, ਕੁਛ ਤਾਂ ਕਮਾਵਾਂ।
ਨਾਲ ਤੁਰ ਪਿਆ ਮੂਲਾ। ਸਾਧ ਸੰਗਤ ਕਹਿੰਦੇ 3 ਸਾਲ ਰਿਹਾ, ਇਤਿਹਾਸ ਵਿੱਚ ਲਿਖਿਆ ਬਾਬਾ ਜੀ ਦੇ ਨਾਲ। ਬੜੇ ਕੌਤਕ ਕੀਤੇ ਸੱਚੇ ਪਾਤਸ਼ਾਹ ਨੇ। ਮੂਲੇ ਨੇ ਅੱਖੀਂ ਵੇਖੇ, ਕਦੇ ਮਨ ਮੰਨੇ ਬਾਬਾ ਨਾਨਕ ਜੋ ਕਹਿ ਰਿਹਾ ਸੱਚ ਹੈ। ਸਾਧ ਸੰਗਤ ਕਦੇ ਮਨ ਨਾ ਮੰਨੇ, ਕਦੇ ਤਾਂ ਬਾਬਾ ਜੀ ਨੂੰ ਨਿਰੰਕਾਰ ਮੰਨ ਲਵੇ, ਕਦੇ ਆਖੇ ਨਹੀਂ ਆਪਣੇ ਵਰਗਾ ਹੀ ਹੈ। ਜਦੋਂ ਸਾਧ ਸੰਗਤ ਕੋਲ ਰਹੀਏ ਨਾ, ਉਦੋਂ ਕਈ ਵਾਰੀ ਕੋਲ ਨੇੜੇ ਬੰਦਾ ਦੂਰ ਹੋ ਜਾਂਦਾ ਹੈ, ਨੇੜੇ ਬੈਠਾ ਦੂਰ ਹੋ ਜਾਂਦਾ ਹੈ, ਭਾਵਨਾ ਖਤਮ ਹੋ ਜਾਂਦੀ ਕਈ ਮੌਕੇ। ਗੁਰੂ ਗ੍ਰੰਥ ਸਾਹਿਬ ਕੋਲ ਪਾਠੀ ਸਿੰਘ ਰੋਜ਼ ਰੌਲਾ ਲਾਉਂਦੇ, ਮੇਰੇ ਵਰਗੇ ਵੀ ਕੋਲ ਬਹਿੰਦੇ ਨੇ, ਉਹ ਭਾਵਨਾ ਨਹੀਂ ਬਣਦੀ। ਉਹ ਭਾਵਨਾ ਕਈ ਵਾਰੀ ਖਤਮ ਹੋਈ। ਸੰਗਤ ਦੀ ਭਾਵਨਾ ਜ਼ਿਆਦੀ ਸਾਧ ਸੰਗਤ ਨਮਸਤਕ ਹੁੰਦੀ, ਕਿੰਨੇ ਪਿਆਰ ਨਾਲ ਮੱਥਾ ਟੇਕਦੀ ਸੰਗਤ, ਕਿੰਨੀਆਂ ਪਰਕਰਮਾ ਕਰਦੀ। ਅਸੀਂ ਕਈ ਮੌਕੇ ਪਰਕਰਮਾ ਵੀ ਨਹੀਂ ਕਰਦੇ। ਕਈ ਮੌਕੇ ਨੇੜੇ ਬੈਠਾ ਦੂਰ ਹੋ ਜਾਂਦਾ ਹੈ। ਤੇ ਸਾਧ ਸੰਗਤ ਮੂਲੇ ਨੇ 3 ਸਾਲ ਰਿਹਾ ਸਾਧ ਸੰਗਤ, ਪਰ ਜਿਸ ਟਾਈਮ ਤੇ ਸਤਿਗੁਰ ਜੀ ਉਹਦੇ ਉਸੇ ਨਗਰ ਵਿੱਚ ਫਿਰ ਵਾਪਸ ਦੁਬਾਰਾ ਆ ਗਏ ਤੇ ਮੂਲੇ ਦੇ ਅੰਦਰ ਫਿਰ ਮੋਹ ਜਾਗ ਪਿਆ, ਮਮਤਾ ਜਾਗ ਪਈ। ਕਹਿਣ ਲੱਗਾ, ਪਾਤਸ਼ਾਹ ਮੇਰਾ ਪਿੰਡ ਆ ਗਿਆ, ਮੇਰਾ ਘਰ ਆ ਗਿਆ ਤੇ ਮੈਂ ਘਰੇ ਜਾਵਾਂ, ਮੈਂ ਵਾਪਸ ਆ ਜਾਵਾਂਗਾ। ਸੱਚੇ ਪਾਤਸ਼ਾਹ ਕਹਿੰਦੇ, ਨਹੀਂ ਜਾਣਾ। ਗੁਰੂ ਦਾ ਬਚਨ ਮੰਨਣਾ ਨਾ ਵੱਡੀ ਗੱਲ। ਸੱਚੇ ਪਾਤਸ਼ਾਹ ਕਹਿੰਦੇ, ਨਹੀਂ ਜਾਣਾ। ਪਾਤਸ਼ਾਹ ਮੈਂ ਹੁਣੇ ਮਿਲ ਕੇ ਤੇ ਆ ਜਾਊਂਗਾ, ਪਰਿਵਾਰ ਨੂੰ ਹੁਣੇ ਮਿਲ ਕੇ ਆ ਜਾਊਂ, ਮੈਂ ਦੁਨੀਆਦਾਰੀ ਬੰਦਾ। ਮੋਹ ਜਾਗ ਪਿਆ। ਸਤਿਗੁਰੂ ਕਹਿੰਦੇ, ਮੂਲਿਆ ਜੇ ਤੂੰ ਘਰੇ ਚਲਿਆ ਗਿਆ ਨਾ, ਤੇਰੀ ਮਾਂ ਨੇ, ਤੇਰੀ ਘਰ ਵਾਲੀ, ਤੇਰੇ ਬੱਚੇ ਨੇ ਤੈਨੂੰ ਆਉਣ ਨਹੀਂ ਦੇਣਾ। ਸੱਚੇ ਪਾਤਸ਼ਾਹ ਨਹੀਂ, ਮੈਂ ਤੁਹਾਡੇ ਬਗੈਰ ਰਹਿ ਹੀ ਨਹੀਂ ਸਕਦਾ, ਮੈਂ ਮਰਦਾਨੇ ਬਗੈਰ ਨਹੀਂ ਰਹਿ ਸਕਦਾ। ਮਰਦਾਨਾ ਕਹਿੰਦਾ, ਹਾਂ ਪਾਤਸ਼ਾਹ ਮੇਰਾ ਬੇਲੀ ਬਣ ਗਿਆ, ਤੋਰ ਦਿਓ ਇਹਨੂੰ, ਆ ਜਾਊ, ਨਹੀਂ ਆਪਾਂ ਲੈ ਆਵਾਂਗੇ। ਗੁਰੂ ਨਾਨਕ ਸਾਹਿਬ ਕਹਿੰਦੇ, ਮਰਦਾਨਿਆ ਸਿਫਾਰਿਸ਼ ਨਾ ਕਰ, ਇਹਨੇ ਨਹੀਂ ਆਉਣਾ ਜੇ ਚਲਿਆ ਗਿਆ। ਮੇਰੇ ਬਾਬਾ ਜੀ ਨੂੰ ਦਿਸ ਰਿਹਾ ਸੀ ਨਾ ਸਭ ਕੁਝ। ਸਾਧ ਸੰਗਤ ਚਲਿਆ ਗਿਆ ਘਰੇ। ਮਾਂ ਨੇ ਆਖਿਆ, ਸ਼ੁਕਰ ਪੁੱਤ ਆ ਗਿਆ। ਘਰ ਵਾਲੀ ਨੇ ਆਖਿਆ, ਪਤੀ ਕਿੱਥੇ ਚਲਿਆ ਗਿਆ ਸੀ? ਬੱਚੇ ਕਹਿੰਦੇ, ਬਾਪੂ ਅਸੀਂ ਨਹੀਂ ਤੈਨੂੰ ਜਾਣ ਦੇਣਾ। ਸਾਧ ਸੰਗਤ ਨੇ ਕਿਹਾ, ਬਹੁਤ ਕਿਹਾ ਮੂਲੇ, ਨਹੀਂ, ਬਾਬਾ ਨਾਨਕ ਰੱਬ ਆ, ਬਾਬਾ ਨਾਨਕ ਪਰਮੇਸ਼ਰ ਆ, ਮੈਨੂੰ ਜਾ ਲੈਣ ਦਿਓ, ਮੈਨੂੰ ਸੇਵਾ ਕਮਾ ਲੈਣ ਦਿਓ। ਮਮਤਾ ਐਸੀ ਪਈ, ਹੌਲੀ ਹੌਲੀ ਸਾਧ ਸੰਗਤ ਮੂਲੇ ਦੇ ਅੰਦਰੋਂ ਸਾਧ ਸੰਗਤ ਗੁਰੂ ਨਾਨਕ ਵਾਲੀ ਭਾਵਨਾ ਦੂਰ ਹੁੰਦੀ ਗਈ। ਮੂਲਾ ਮਮਤਾ ਮੋਹ ਪਿਆਰ ਦੇ ਵਿੱਚ ਪਰਿਵਾਰ ਦੇ ਨੇੜੇ ਹੁੰਦਾ ਗਿਆ। ਉਹਨੇ ਸਾਧ ਸੰਗਤ ਮਾਤਾ ਨੇ, ਘਰ ਵਾਲੀ ਨੇ ਮਨਾ ਲਿਆ। ਕਹਿੰਦਾ, ਫਿਰ ਇਉਂ ਕਰੋ, ਉਹਨਾਂ ਮੈਨੂੰ ਲੈਣ ਆ ਜਾਣਾ, ਮੈਨੂੰ ਲੁਕਾ ਦਿਓ ਕਿਤੇ। ਕਹਿੰਦੇ, ਲੁਕ ਜਾ ਅੰਦਰ ਤੂੰ। ਸਾਧ ਸੰਗਤ ਬਾਬਾ ਜੀ ਪਹਿਲਾਂ ਮਰਦਾਨੇ ਨੂੰ ਭੇਜਿਆ, ਮੂਲਾ ਨਾ ਆਇਆ, ਆਖਿਆ ਹੈ ਨਹੀਂ ਘਰੇ। ਫਿਰ ਸਤਿਗੁਰੂ ਨਾਨਕ ਜੀ ਆਪ ਆਏ ਚੱਲ ਕੇ। ਸਾਧ ਸੰਗਤ ਨਾਲ ਮਰਦਾਨਾ, ਆਵਾਜ਼ ਮਾਰੀ, ਆ ਮੂਲਿਆ ਚੱਲੀਏ। ਅੰਦਰੋਂ ਆਵਾਜ਼ ਆਈ, ਮੂਲਾ ਨਹੀਂ ਹੈ ਘਰੇ, ਮੂਲਾ ਨਹੀਂ ਹੈ ਘਰੇ। ਮੂਲੇ ਦੀ ਮਾਂ ਬੋਲੀ, ਕਹਿਣ ਲੱਗੀ, ਤੁਹਾਨੂੰ ਇੱਕ ਵਾਰੀ ਆਖਿਆ, ਘਰੇ ਨਹੀਂ ਹੈ ਮੂਲਾ। ਤੇ ਸਾਧ ਸੰਗਤ ਸਤਿਗੁਰੂ ਕਹਿੰਦੇ, ਮਰਦਾਨਿਆ, ਮਾਂ ਜਿਹਨੇ ਜੰਮਿਆ ਹੈ, ਉਹ ਕਦੇ ਝੂਠ ਨਹੀਂ ਬੋਲਦੀ, ਮੂਲਾ ਸੱਚਮੁੱਚ ਹੀ ਘਰੇ ਨਹੀਂ ਹੈ। ਆ ਚੱਲੀਏ ਵਾਪਸ।
ਤੇ ਸਾਧ ਸੰਗਤ, ਜਦੋਂ ਗੁਰੂ ਸਾਹਿਬ ਉੱਥੋਂ ਮੁੜੇ, ਉਧਰੋਂ ਮੂਲੇ ਨੂੰ ਉਹਨਾਂ ਪਾਥੀਆਂ ਦੇ ਘੂਰੇ 'ਚ ਪਿਛਵਾੜੇ ਲੁਕਾਇਆ ਸੀ। ਮੂਲੇ ਦੀ ਮਾਂ ਕਹਿੰਦੀ, ਆਪਾਂ ਭੇਜ ਤੇ ਸੰਤ ਵਾਪਸ, ਲੈ ਤੂੰ ਐਵੇਂ ਹੀ ਕਹਿੰਦਾ ਸੀ ਅੰਤਰਜਾਮੀ ਆ, ਉਹ ਤਾਂ ਰੱਬ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਣ ਦਿੱਤਾ। ਮੂਲਿਆ, ਤੈਨੂੰ ਲੁਕਾ ਲਿਆ ਮੈਂ, ਸਾਂਭ ਲਿਆ, ਤੇਰੇ ਸੰਤਾਂ ਨੂੰ ਵਾਪਸ ਭੇਜਤਾ। ਮਾਂ ਬੜੀ ਖੁਸ਼ ਹੋਈ। ਮਾਂ ਆਵਾਜ਼ਾਂ ਮਾਰਦੀ, ਆ ਜਾ ਮੂਲਿਆ। ਹੁਣ ਮੂਲਾ ਹੋਵੇ ਤਾਂ ਆਵੇ, ਜਿਹਨੂੰ ਬਾਬਾ ਨਾਨਕ ਕਹਿ ਦੇਵੇ ਹੈ ਨਹੀਂ, ਤੇ ਉਹ ਫਿਰ ਕਿਵੇਂ ਹੋ ਸਕਦਾ? ਸਾਧ ਸੰਗਤ, ਮੇਰੇ ਬਾਬਾ ਜੀ ਕਹਿੰਦੇ, ਮਰਦਾਨਿਆ, ਸੱਚਮੁੱਚ ਹੀ ਮੂਲਾ ਹੈ। ਤੇ ਸਾਹਿਬ ਮਾਤਾ ਨੇ ਆਖਿਆ, ਮੂਲੇ ਦੀ ਆਵਾਜ਼ ਨਹੀਂ ਆ ਰਹੀ। ਮਾਤਾ ਭੱਜੀ, ਦੇਖਿਆ ਸਾਧ ਸੰਗਤ, ਮੂਲੇ ਨੂੰ ਕਾਲਾ ਨਾਗ ਸੱਪ ਡੰਗ ਮਾਰ ਗਿਆ। ਮੂਲਾ ਸਹਿਕ ਰਿਹਾ ਸੀ। ਮੂਲਾ ਕਹਿੰਦਾ, ਓ ਮਾਂ, ਮੈਨੂੰ ਤੂੰ ਗੁਰੂ ਤੋਂ ਬੇਮੁਖ ਕਰਤਾ। ਬਾਬਾ ਨਾਨਕ ਸੱਚਮੁੱਚ ਰੱਬ ਸੀ, ਜੇ ਮੈਨੂੰ ਬਖਸ਼ਾਉਣਾ ਈ ਤੇ ਲੈ ਚੱਲ ਮੇਰੇ ਬਾਬਾ ਜੀ ਕੋਲੇ। ਸਾਧ ਸੰਗਤ, ਮਾਤਾ ਨੇ ਦੋ ਚਾਰ ਬੰਦੇ ਇਕੱਠੇ ਕੀਤੇ, ਮੂਲੇ ਨੂੰ ਚੱਕ ਕੇ ਲਿਆਏ, ਮੇਰੇ ਬਾਬਾ ਜੀ ਦੇ ਅੱਗੇ ਰੱਖਿਆ। ਕੋਈ ਕੋਈ ਸਾਹ ਚੱਲ ਰਿਹਾ ਸੀ। ਮਾਤਾ ਨੇ ਸਾਧ ਸੰਗਤ ਆਖਿਆ, ਬਾਬਾ, ਅਸੀਂ ਦੁਨੀਆਦਾਰੀ ਬੰਦੇ ਭੁੱਲ ਗਏ, ਸਾਡੇ ਤੇ ਮਮਤਾ ਪੈ ਗਈ, ਅਸੀਂ ਤੈਨੂੰ ਪਛਾਣ ਨਾ ਸਕੇ, ਮੂਲੇ ਨੂੰ ਬਚਾ ਲੈ। ਇਹ ਤੁਹਾਡੇ ਨਾਲ ਰਿਹਾ, ਮੂਲੇ ਨੂੰ ਬਚਾ ਲੈ, ਤੁਹਾਡਾ ਲੈ ਜਾਇਓ। ਮਾਤਾ ਕਹਿੰਦੀ, ਮੈਂ ਵੀ ਤੁਹਾਡੀ, ਸਾਰਾ ਪਰਿਵਾਰ ਹੀ ਤੁਹਾਡਾ। ਬਾਬਾ ਜੀ ਕਹਿੰਦੇ, ਹੁਣ ਨਹੀਂ, ਸਮਾਂ ਲੰਘ ਗਿਆ। ਇੰਨਾ ਕਹਿਣ ਦੀ ਦੇਰ ਸੀ, ਜਿਹੜਾ ਇੱਕ ਸਵਾਸ ਰਹਿ ਗਿਆ, ਉਹ ਵੀ ਪੂਰਾ ਹੋ ਗਿਆ। ਸਤਿਗੁਰ ਕਹਿੰਦੇ, ਹੁਣ ਨਹੀਂ। ਕਹਿੰਦੇ, ਪਾਤਸ਼ਾਹ, ਮਰਦਾਨੇ ਨੇ ਵੀ ਆਖਿਆ, ਸਾਰੀ ਸੰਗਤ ਨੇ, ਪਾਤਸ਼ਾਹ, ਜਿਹਨੂੰ ਤੇਰਾ ਧੱਕਾ ਲੱਗ ਗਿਆ, ਉਹਨੂੰ ਤਾਂ ਨਰਕਾਂ ਨੇ ਵੀ ਨਹੀਂ ਝੱਲਣਾ, ਇਹ ਕਿੱਥੇ ਜਾਊ ਵਿਚਾਰਾ? ਸੱਚੇ ਪਾਤਸ਼ਾਹ ਬਖਸ਼ ਦੇ। ਮਰਦਾਨੇ ਦੇ ਕਹਿਣ ਤੇ ਮੇਰੇ ਬਾਬਾ ਜੀ ਨੇ ਬਚਨ ਕਰਤਾ। ਕਹਿੰਦੇ, ਮਰਦਾਨਿਆ, ਤੂੰ ਸਾਡਾ ਰਬਾਬੀ ਆ, ਤੇਰਾ ਆਖਾ ਨਹੀਂ ਮੋੜ ਸਕਦੇ। ਬਖਸ਼ਾਂਗੇ ਇਹਨੂੰ, 10ਵੇਂ ਜਾਮੇ ਚ ਆ ਕੇ ਬਖਸ਼ਾਂਗੇ, ਹੁਣ ਨਹੀਂ। ਉਹ 10ਵੇਂ ਜਾਮੇ ਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਹੇ ਨੂੰ ਤੀਰ ਮਾਰ ਕੇ ਉਹ ਮੂਲੇ ਦਾ ਉਧਾਰ ਕੀਤਾ, ਜਿੱਥੇ ਸ਼ਿਕਾਰ ਘਾਟ ਗੁਰਦੁਆਰਾ ਬਣਿਆ ਹੈ, ਸੱਚਖੰਡ ਨੰਦੇੜ ਦੀ ਧਰਤੀ ਤੇ ਜਾ ਕੇ ਦਰਸ਼ਨ ਕਰ ਲਿਓ, ਐਵੇਂ ਇਤਿਹਾਸ ਉੱਥੇ ਲਿਖਿਆ ਪਿਆ, ਪੜ੍ਹ ਲਿਓ। ਸਾਧ ਸੰਗਤ, ਉਹ ਮੇਰੇ ਬਾਬਾ ਜੀ ਨੇ ਤਾਰਿਆ। ਸੱਚੇ ਪਾਤਸ਼ਾਹ, ਆਓ ਗੁਰੂ ਨਾਨਕ ਨੂੰ ਪਛਾਣੀਏ। ਉਹ ਅੱਜ ਵੀ ਹਾਜ਼ਰ ਨਾਜ਼ਰ ਹੈ, ਪ੍ਰਭਾਤ ਫੇਰੀਆਂ 'ਚ ਵੀ ਹਾਜ਼ਰ ਨਾਜ਼ਰ, ਸ਼ਬਦ ਰੂਪ ਵਿੱਚ ਵੀ ਹਾਜ਼ਰ ਨਾਜ਼ਰ, ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤਾਂ ਪ੍ਰਤੱਖ ਬੈਠਾ ਹੀ ਬੈਠਾ ਹੈ। ਆਓ ਪਛਾਣ ਲਈਏ, ਉਹਨਾਂ ਦੇ ਬਚਨਾਂ ਨੂੰ ਮੰਨ ਕੇ ਇਹ ਜੀਵਨ ਨੂੰ ਸਾਧ ਸੰਗਤ ਸਫਲ ਬਣਾ ਲਈਏ। ਆਓ ਮੇਰੇ ਪਿਆਰੇ ਸਤਿਗੁਰ ਕਿਰਪਾ ਕਰ।
ਪਿਆਰਾ ਗੁਰੂ ਨਾਨਕ ਆਇਆ, ਦੁੱਖੜੇ ਮਿਟਾਉਣ ਬਦਲੇ। ਪਿਆਰਾ ਗੁਰੂ ਨਾਨਕ ਆਇਆ, ਦੁੱਖੜੇ ਮਿਟਾਉਣ ਬਦਲੇ। ਪਿਆਰਾ
ਗੁਰੂ ਨਾਨਕ ਆਇਆ, ਦੁੱਖੜੇ ਮਿਟਾਉਣ ਬਦਲੇ। ਪਿਆਰਾ ਗੁਰੂ ਨਾਨਕ ਆਇਆ, ਦੁੱਖੜੇ ਮਿਟਾਉਣ ਬਦਲੇ।
ਦੁੱਖੜੇ ਮਿਟਾਉਣ ਬਦਲੇ, ਦੁੱਖੜੇ ਮਿਟਾਉਣ ਬਦਲੇ। ਦੁੱਖੜੇ ਮਿਟਾਉਣ ਬਦਲੇ, ਪਿਆਰਾ ਗੁਰੂ ਨਾਨਕ ਆਇਆ, ਦੁੱਖੜੇ ਮਿਟਾਉਣ ਬਦਲੇ। ਪਿਆਰਾ ਗੁਰੂ ਨਾਨਕ ਆਇਆ, ਦੁੱਖੜੇ ਮਿਟਾਉਣ ਬਦਲੇ, ਦੁੱਖੜੇ ਮਿਟਾਉਣ ਬਦਲੇ, ਦੁੱਖੜੇ ਮਿਟਾਉਣ ਬਦਲੇ। ਪਿਆਰਾ ਗੁਰੂ ਨਾਨਕ ਆਇਆ, ਪਿਆਰਾ ਗੁਰੂ ਨਾਨਕ ਆਇਆ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ, ਅਸੀਸ ਬਖਸ਼ਿਓ ਕਿ ਗੁਰੂ ਨਾਨਕ ਦੇ ਘਰ ਦੇ ਗੋਲੇ ਬਣ ਸਕੀਏ, ਗੋਲੇ ਸੇਵਕ ਬਣ ਕੇ ਗੁਰੂ ਸਾਹਿਬ ਦੇ ਬਚਨ ਮੰਨ ਕੇ ਜੀਵਨ ਨੂੰ ਸਫਲ ਬਣਾਈਏ। ਇਹੀ ਅਸੀਸ ਦਿਓ। ਸੱਚੇ ਪਾਤਸ਼ਾਹ ਕਿਰਪਾ। ਆਈਆਂ ਸੰਗਤਾਂ ਨੂੰ ਜੀ ਆਇਆਂ ਨੂੰ, ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਪਿਆਰ ਨਾਲ ਆਖੋ, ਧੰਨ ਗੁਰੂ ਨਾਨਕ, ਸਤਿਨਾਮ। ਵਾਹਿਗੁਰੂ।